ਮੈਂ ਅੱਜ ਇਸ ਨਗਰ ਨਿਵਾਸੀਆਂ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਹੋਈ ਨਗਰੀ, ਜੋ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਸਾਹਿਬ ਦੇ ਇਸ ਨਗਰ 'ਚ ਅਸੀਂ ਬੈਠੇ ਹਾਂ। ਸੈਂਕੜੇ ਸਾਲਾਂ ਤੋਂ ਇਸ ਨਗਰ ਦੇ ਵਿੱਚ ਰਾਮਲੀਲਾ ਪੈਂਦੀਆਂ ਵਾ। ਉਸ ਤੋਂ ਬਾਅਦ ਦਸਵੀਂ ਵਾਲੇ ਦਿਨ ਦੁਸਹਿਰੇ ਦੇ ਉੱਤੇ ਜੋ ਆਪਾਂ ਬੁਰਾਈ ਦੇ ਪੁਤਲੇ ਦੇਖ ਰਹੇ ਆ, ਮੇਘਨਾਥ ਤੇ ਰਾਵਣ ਦੇ, ਉਹ ਜਲਾਏ ਜਾਂਦੇ ਆ। ਉਹ ਭਗਵਾਨ ਰਾਮ ਨੇ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਪ੍ਰਾਪਤ ਕੀਤੀ ਸੀ। ਮੈਂ ਬਹੁਤ ਬਹੁਤ ਵਧਾਈ ਦਿੰਦਾ।
ਕੰਮ ਕਰਾਂਗੇ ਤੇ ਚੰਗਿਆਈ ਵੀ ਮਿਲੂ ਤੇ ਭਗਵਾਨ ਰਾਮ ਦੀ ਉੱਤੇ ਕਿਰਪਾ ਵੀ ਹੋਊਗੀ, ਤੇ ਜੇ ਆਪਾਂ ਮਾੜਾ ਕਰਾਂਗੇ, ਉਹਦਾ ਹਸ਼ਰ ਬਹੁਤ ਮਾੜਾ ਹੋਊਗਾ। ਸੋ ਮੈਂ ਅੱਜ ਸਾਰੇ ਇਲਾਕੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ। ਸਟੇਜ ਸੈਕਟਰੀ ਸਾਹਿਬ ਕਹਿ ਰਹੇ ਸੀ ਵੀ ਇਹ ਸਿਆਸੀ ਸਟੇਜ ਨਹੀਂ। ਮੈਂ ਵੀ ਸਮਝਦਾ ਇਹ ਧਾਰਮਿਕ ਸਟੇਜ ਆ। ਮੈਨੂੰ ਬੜੀ ਵਾਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਬੜਾ ਕਿਰਪਾ ਵੀ ਹੋਈ ਆ ਗੁਰੂ ਦੀ। ਤੇ ਅੱਜ ਮੈਂ ਇਹ ਗੱਲ ਕਹਿਣੋਂ ਰਹਿ ਨਹੀਂ ਸਕਦਾ, ਕਿਉਂਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸ਼ਹਿਰ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਇਸ ਸ਼ਹਿਰ ਲਈ, ਮੇਰਾ ਖਿਆਲ ਇੰਨਾ ਕੁ ਤੇ ਮੇਰਾ ਹੱਕ ਆ ਬੋਲਣ ਦਾ ਤੇ ਦੱਸਣ ਦਾ ਵੀ ਤੁਹਾਨੂੰ ਸਾਰਿਆਂ ਨੂੰ, 35 ਕਰੋੜ ਰੁਪਈਏ ਦਾ, 35 ਕਰੋੜ ਰੁਪਈਏ ਦਾ ਤਰਨਤਾਰਨ ਸ਼ਹਿਰ ਦੀ ਨੁਹਾਰ ਬਦਲਣ ਲਈ ਤੁਹਾਡੇ ਕੋਲ ਪੈਸੇ ਆ ਚੁੱਕੇ ਆ। 35 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗੂਗਾ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਅੱਗੇ ਵੀ ਤੁਸੀਂ ਕਿਰਪਾ ਕੀਤੀ ਆ ਤੇ ਸ਼ਹਿਰ ਦੀ ਨੁਹਾਰ ਬਦਲੀ, ਔਰ ਇਸ 35 ਕਰੋੜ ਨਾਲ ਕੋਈ ਬੰਦਾ ਵੀ ਕਹੂਗਾ, ਜਿੱਥੇ ਵੀ ਕੋਈ ਖਰਾਬੀ ਹੋਊਗੀ, ਜਿੱਥੇ ਕੋਈ ਕੰਮ ਕਰਨ ਵਾਲੇ ਹੋਣਗੇ, ਉਹ ਤੁਹਾਡੇ ਕੰਮ ਜਿਹੜੇ ਆ, ਉਹ ਅਸੀਂ ਭਗਵਾਨ ਰਾਮ ਦੀ ਕਿਰਪਾ ਨਾਲ, ਉਸ ਗੁਰੂ ਦੀ ਕਿਰਪਾ ਨਾਲ ਉਹ ਤੁਹਾਡੇ ਸਾਰੇ ਕੰਮ ਜਿਹੜੇ ਆ ਕੰਪਲੀਟ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਵੀ ਮੈਂ ਕਰਦਾ ਔਰ ਆਸ ਵੀ ਕਰਦਾ ਕਿ ਤੁਸੀਂ ਇਸੇ ਪਿਆਰ, ਇਤਫਾਕ ਔਰ ਇਸੇ ਤਰ੍ਹਾਂ ਇਕੱਠ ਦੇ ਵਿੱਚ ਰਹਿ ਕੇ ਆਪਾਂ ਤਰਨਤਾਰਨ ਸ਼ਹਿਰ ਦੀ ਤਰੱਕੀ ਵੀ ਕਰਨੀ ਆ ਔਰ ਤਰਨਤਾਰਨ ਸ਼ਹਿਰ ਨੂੰ ਬੁਲੰਦੀਆਂ ਤੇ ਵੀ ਖੜਨਾ। ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਵੇਰ ਤੋਂ ਹੀ ਜਿਹੜਾ ਉਹ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋ ਜਾਊਗਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।